ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਅੱਜ ਆਪਾਂ ਛੋਟੇ ਮੋਟੇ ਕੰਮ ਕਰਾਂਗੇ। ਪਹਿਲਾਂ ਤਾਂ ਆਪਾਂ ਹੁਣ ਜੂਸ ਬਣਾਉਂਦੇ ਅੰਗੂਰਾਂ ਦਾ ਤੇ ਸੇਬ ਦਾ, ਠੀਕ। ਅੱਜ ਆਪਾਂ ਬਹੁਤ ਬਿਜੀ ਸੀਗੇ ਤੇ ਹੁਣ ਆਪਾਂ ਪਹਿਲਾਂ ਇਹਨਾਂ ਦਾ, ਸੇਬ ਦਾ ਤੇ ਅੰਗੂਰਾਂ ਦਾ ਜੂਸ ਬਣਾਉਂਦੇ, ਫਿਰ ਆਪਾਂ ਘਰ ਦੇ ਕੋਈ ਛੋਟੇ ਮੋਟੇ ਕੰਮ ਕਰਾਂਗੇ। ਤੇ ਇੱਧਰ ਆਪਾਂ ਨੇ ਜੂਸਰ ਲੈ ਲਿਆ ਸੀਗਾ। ਇਹਦੇ 'ਚ ਈਜ਼ਲੀ ਨਿਕਲ ਜਾਂਦਾ ਹੈਗਾ ਬਹੁਤ, ਕਿਉਂਕਿ ਇਹਦੇ ਵਿੱਚ ਕੁਛ ਵੀ ਨਹੀਂ, ਸਾਰਾ ਇਹਦੇ ਜਿਹੜਾ ਅੰਦਰ ਇਹਦੇ ਸਟੇਨਰ ਹੈ ਨਾ ਵੀ ਮੀਨਜ਼ ਛਾਨਣੀ, ਉਹਦੇ 'ਚ ਹੀ ਰਹਿ ਜਾਂਦੀ ਇਹਦੀ ਗੁੱਦ ਜੀ ਸਾਰੀ, ਵਿੱਚ ਹੀ ਆਪੇ ਹੀ ਪੁਣਿਆ ਜਾਂਦਾ ਹੈਗਾ। ਬਹੁਤ ਈਜੀ ਆ। ਪਏ ਸੀਗੇ ਅੰਗੂਰ ਤਾਂ ਅਸੀਂ ਵੀ ਕਿਸੇ ਦੇ ਗਏ ਸੀਗੇ, ਉਹਨਾਂ ਨੇ ਦਿੱਤੇ ਸੀਗੇ, ਸੇਬ ਘਰੇ ਪਏ ਸੀ। ਤੇ ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ ਆ, ਹੈ ਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸੈਕਿੰਡ ਨੰਬਰ 'ਤੇ ਵੀਡੀਓ ਚੰਗੀ ਲੱਗਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ, ਭਰਾਵਾਂ ਨੇ, ਹੈ ਨਾ, ਤੇ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਉਹਨਾਂ ਦਾ ਵੀ। ਜਿਹੜੇ ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ ਆ, ਵਾਚ ਕਰਦੇ ਆ, thank you so ਮੱਚ। ਤੇ ਇੱਧਰ ਆਪਾਂ ਨੇ ਸਾਰਾ ਹੌਲੀ ਹੌਲੀ ਕਰਕੇ ਜੂਸ ਕੱਢ ਲੈਂਦੇ ਤੇ ਜ਼ਿਆਦਾ ਤਾਂ ਨਹੀਂ ਨਿਕਲਿਆ, ਨਿਕਲਣਗੇ ਤਾਂ ਦੋ ਤਿੰਨ ਗਲਾਸ ਹੀ, because ਉਹ ਸੀ ਨਾ। ਤੇ ਜਿੰਨੇ ਕੁ ਜਣੇ ਆਪਾਂ ਹੈਗੇ, ਓਨਾ ਕੁ ਆਪਾਂ ਨੂੰ ਪੂਰਾ ਆ ਜਾਊਗਾ, ਵਧੀਆ ਟਾਈਮ ਪਾਸ ਹੋ ਜਾਊਗਾ। ਤੇ ਲਓ ਜੀ, ਇੱਧਰ ਆਪਾਂ ਨੇ ਜੂਸ ਕੱਢ ਲਿਆ, ਬਸ ਉਹੀ ਗੱਲ ਹੋਈ ਨਾ। ਤੇ ਹੁਣ ਇਹਨੂੰ ਆਪਾਂ ਨੇ ਪੁਣਿਆ ਨਹੀਂਗਾ, ਦੇਖ ਸਕਦੇ ਤੁਸੀਂ, ਮੈਂ ਡਾਇਰੈਕਟਲੀ ਉਹਦੇ ਵਿੱਚ ਪਾਤਾ ਜੱਗ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਉਹੀ ਪਾਵਾਂਗੇ ਆਪਾਂ ਜਿਹੜਾ ਬਣਾ ਕੇ ਰੱਖਿਆ ਘਰੇ ਲੱਸੀ ਵਾਲਾ। ਇਹਦੇ ਵਿੱਚ ਹੀ ਕਾਲੀ ਮਿਰਚ ਆ, ਵਿੱਚ ਹੀ ਜੀਰਾ ਹੈ, ਵਿੱਚ ਹੀ ਸਾਰਾ ਕੁਛ ਹੈ ਨਾ। ਤੇ ਹੁਣ ਇਹਨੂੰ ਪਾ ਲਾਂਗੇ ਆਪਾਂ ਤੇ ਥੋੜ੍ਹੀ ਬਹੁਤ ਆਪਾਂ ਨੇ ਨਾਲ ਬਰਫ਼ ਪਾ ਲਾਂਗੇ, ਹੈ ਨਾ। ਤੇ ਉਹ ਪਹਿਲਾਂ ਆਪਾਂ ਨਮਕ ਨੂੰ ਹਿਲਾ ਲੈਂਦੇ। ਤਾਂ ਆਪਾਂ ਨੂੰ ਇਸ ਘਰ ਦੀਆਂ ਚੀਜ਼ਾਂ ਫਰੈਸ਼ ਜਿਹੜੀਆਂ ਬਣਾ ਕੇ ਆਪਾਂ ਖਾਂਦੇ ਨਾ, ਥੋੜ੍ਹੀ ਵੀ ਖਾ ਲਈਏ ਤੇ ਆਪਣੀ ਸਿਹਤ ਲਈ ਬਹੁਤ ਚੰਗੀ ਚੀਜ਼ ਹੁੰਦੀ ਆ। ਅਗਰ ਆਪਾਂ ਮਾਰਕੀਟ ਤੋਂ ਲਿਆਉਂਦੇ ਹਾਂ, ਆਪਾਂ ਨੂੰ ਨਹੀਂ ਪਤਾ ਉਹਦੇ ਵਿੱਚ ਕੀ ਪਾਇਆ ਹੁੰਦਾ। ਆਪਾਂ ਕਹਿੰਦੇ original juice, original. I think ਉਹਦੇ ਵਿੱਚ ਕੀ ਪਤਾ ਕਲਰ ਪਾਇਆ, ਫੂਡ ਕਲਰ, ਜਾਂ ਉਹਦੇ ਵਿੱਚ ਟੇਸਟ ਲਈ ਤਾਂ ਕੁਛ ਵੀ ਥੋੜ੍ਹਾ ਜਿਹਾ ਪਾ ਕੇ ਤੇ ਆਪਾਂ ਟੇਸਟ ਬਣਾ ਸਕਦੇ ਹੈ ਨਾ। ਬਟ ਆਪਾਂ ਨੂੰ ਇਹ ਤਾਂ ਨਹੀਂ ਪਤਾ ਓਰੀਜਨਲ। ਜਿਹੜੀ ਚੀਜ਼ ਆਪਾਂ ਘਰੇ ਬਣਾਉਂਦੇ, ਉਹ ਆਪਾਂ ਲਈ ਰੀਜਨਲ ਹੁੰਦੀ ਆ, ਹੈ ਨਾ। ਹੁਣ ਆਪਾਂ ਨੇ ਜੂਸ ਤਾਂ ਸਾਰਿਆਂ ਨੂੰ ਬਣਾ ਕੇ ਦਿੱਤਾ ਪਿਆ। ਭਾਂਡਾ ਠੀਕਰ ਕਹਿੰਦੀਆਂ ਹੁੰਦੀਆਂ ਬੀਬੀਆਂ, ਕਹਿੰਦੀਆਂ ਹੁੰਦੀਆਂ ਆਪਣੀਆਂ ਮੰਮੀਆਂ, ਭਾਂਡਾ ਟੀਂਡਾ, ਭਾਂਡਾ ਠੀਕਰ ਚੱਕਤਾ। ਤੇ ਹੁਣ ਇੱਧਰ ਕੱਪੜੇ ਸੀਗੇ ਮਾਰਨਿੰਗ ਧੋਤੇ ਹੋਏ ਸੀਗੇ ਤੇ ਮੈਂ ਕਿਹਾ ਇਹਨਾਂ ਨੂੰ ਵੀ ਤੈਹਾਂ ਲਾ ਕੇ ਰੱਖ ਲੈਂਦੀ। ਤੇ ਪਹਿਲਾਂ ਮੈਨੂੰ ਇਹ ਦੱਸਿਓ ਵੀ ਕਿਹੜੇ ਕਿਹੜੇ ਘਰੇ ਪਾਉਣ ਵਾਲੇ ਕੱਪੜੇ ਵੀ ਆਇਰਨ ਕਰਦੇ, ਪ੍ਰੈਸ ਕਰਦੇ? ਬਈ ਮੈਂ ਤਾਂ ਨਹੀਂ ਕਰਦੀ, ਕਿਤੇ ਕਿਤੇ ਭਲਾ ਕਰ ਲਵਾਂ, ਸ਼ੌਂਕ ਜਿਹਾ ਹੋਵੇ ਤਾਂ। ਮੈਨੂੰ ਤਾਂ ਕੱਪੜੇ ਤੈਅ ਕਰਨੇ ਵੀ ਔਖੇ ਲੱਗਦੇ ਆ। ਤੇ ਪ੍ਰੈਸ ਕਰਨੇ ਤਾਂ ਬੜੀ ਦੂਰ ਦੀ ਗੱਲ ਹੈ। ਤੇ ਆਉਣ ਜਾਣ ਵਾਲੇ ਹਾਂ, ਪਹਿਲਾਂ ਥੋੜ੍ਹੇ ਜਿਹੇ ਹਲਕੀ ਜਿਹੀ ਪ੍ਰੈਸ ਮਾਰ ਕੇ ਤੇ ਰੱਖ ਲਈਦੀ, ਫਿਰ ਜਦੋਂ ਫਿਰ ਜਾਣਾ ਹੁੰਦਾ ਫਿਰ ਪ੍ਰੈਸ ਕਰ ਲਈਦੇ ਆ। ਤੇ ਅੱਜ ਤਾਂ ਆਪਾਂ ਇਹੀ ਕੁਛ ਕੀਤਾ। ਤੇ ਪਹਿਲਾਂ ਵਿੱਚੋਂ ਦੀ ਮੋਰਨਿੰਗ ਥੋੜ੍ਹਾ ਗੈਸਟ ਆ ਗਏ ਸੀਗੇ, ਉਹਨਾਂ ਨੂੰ ਉਹ ਕੀਤਾ, ਸੰਭਾਲ ਸੰਭਾਈ ਉਹਨਾਂ ਦੀ ਕੀਤੀ, ਹੈ ਨਾ। ਤੁਹਾਨੂੰ ਪਤਾ ਹੀ ਘਰੇ ਆਪਣੇ ਲੇਡੀ ਦੇ ਕੰਮ ਤੇ ਮੁੱਕਦੇ ਹੀ ਨਹੀਂ ਸਾਰਾ ਦਿਨ, ਜਿੰਨੇ ਮਰਜ਼ੀ ਕੰਮ ਕੱਢੀ ਜਾਓ ਤੁਸੀਂ, ਆ ਹੀ ਜਾਂਦੇ ਆ ਨਵੇਂ ਤੋਂ ਨਵੇਂ। ਤੇ ਵੀਡੀਓ ਤੁਸੀਂ ਪੂਰੀ ਵਾਚ ਕਰਿਆ ਕਰੋ, ਠੀਕ ਆ। ਤੇ ਹੋਰ ਤੁਸੀਂ ਦੱਸੋ ਸਾਰੇ ਕਿਵੇਂ ਆ? ਤੇ ਮੇਰਾ ਤਾਂ ਅੱਜ ਪਹਿਲਾਂ ਮਾਰਨਿੰਗ ਵੀ ਥੋੜ੍ਹਾ ਬਿਜੀ ਸੀਗਾ, ਤਾਂ ਕਰਕੇ ਤਾਂ ਅੱਜ ਕੋਈ ਹੋਰ ਰੈਸਪੀ ਨਹੀਂ ਬਣੀਗੀ। ਤੇ ਇਸ ਲਈ ਅੱਜ ਆਪਾਂ ਆਹੀ ਕੁਛ ਕਰਦੇ। ਹੁਣ ਕੱਪੜੇ ਸਵੇਰ ਦੇ ਧੋਤੇ ਹੋਏ ਸੀ, ਤੈਹਾਂ ਮਾਰਨ ਵਾਲੀਆਂ ਸੀਗੀਆਂ, ਮੈਂ ਕਿਹਾ ਤੈਹਾਂ ਮਾਰ ਦਿੰਦੇ ਆਪਾਂ, ਕਿਉਂਕਿ ਜੋੜੇ ਹੋਣ ਕੱਪੜੇ ਤੇ ਇੱਧਰ ਨਹੀਂ ਤੇ ਉਹ ਫਿਰ ਵਿਚਾਰੇ ਨਾ ਇੱਧਰ ਉੱਧਰ ਰੁਲਦੇ ਫਿਰਦੇ ਆ। ਕਿ ਨਾਲ ਦੀ ਨਾਲ ਜਿਹੜਾ ਕੰਮ ਨਿਬੜ ਜਾਵੇ, ਉਹਦੀ ਰੀਸ ਨਹੀਂ ਹੁੰਦੀ, ਹੈ ਨਾ। ਤੇ ਜਿਹੜਾ ਰਹਿ ਜੇ ਤੇ ਫਿਰ ਉਹ ਤਾਂ ਤੁਹਾਨੂੰ ਪਤਾ ਹੀ ਰਹਿ ਹੀ ਜਾਂਦਾ, ਹੈ ਨਾ, ਕਿ ਨਹੀਂ? ਤੇ ਗਰਮੀ ਵੀ ਬਹੁਤ ਜ਼ਿਆਦਾ, ਤੋਬਾ ਹੀ ਕਰਾਈ ਪਈ। ਮੈਂ ਤਾਂ ਅੰਦਰ ਨਹੀਂ ਬੈਠਦੀ ਗੀ ਰੂਮ 'ਚ। ਏਸੀ ਵਿਚਾਰੇ ਵੀ ਕੀ ਕਰਨ, ਹੈ ਨਾ, ਏਸੀ 'ਚ ਬੈਠ ਬੈਠ ਕੇ, ਕਿਉਂਕਿ ਸਾਨੂੰ ਇੰਨੀ ਜ਼ਿਆਦਾ ਆਦਤ ਨਹੀਂ ਏਸੀ ਵਿੱਚ ਰਹਿਣ ਦੀ। ਹਾਂ, ਕਿਉਂਕਿ ਏਸੀ ਉੱਥੇ ਵੀ ਅਸੀਂ ਥੋੜ੍ਹਾ ਟਾਈਮ ਹੀ ਚਲਾਉਂਦੇ, ਇੱਥੇ ਵੀ ਅਸੀਂ ਵੀ ਜ਼ਿਆਦਾ ਏਸੀ ਨਹੀਂ ਲਾਈਕ ਕਰਦੇ। ਮੈਂ ਤਾਂ ਹੋਲ 'ਚ ਹੀ ਕੂਲਰ ਲਾ ਲਿਆ, ਜੇ ਕੂਲਰ ਨਹੀਂ ਤੇ ਪੱਖਾ ਚਲਾ ਲਿਆ ਦੂਜਾ, ਤੇ ਵਧੀਆ ਟਾਈਮ ਪਾਸ ਹੋ ਜਾਂਦਾ। ਪਰ ਗਰਮੀ ਬਹੁਤ ਜ਼ਿਆਦਾ ਅੰਦਰ ਤਾਂ ਉਦੋਂ ਵੀ ਜ਼ਿਆਦਾ ਸਰਨਾਟ ਪੈਂਦਾ ਗਾ। ਤੇ ਹੁਣ ਮੈਂ ਕੂਲਰ ਬੰਦ ਕਰਕੇ ਤੇ ਮੈਂ ਕਿਹਾ ਚੱਲ ਕੱਪੜੇ ਤੈਹਾਂ ਮਾਰਦੀ, ਕੂਲਰ ਮੂਹਰੇ ਉੱਡਦੇ ਆ ਨਾ, ਫਿਰ ਨਹੀਂ ਤੈਹਾਂ ਵੱਜਦੀਆਂ ਸਵਾਰ ਕੇ। ਤੇ ਅੱਜ ਦੇ ਲਈ ਆਪਾਂ ਇੰਨਾ ਕੁ ਹੀ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਫੇਰ ਮਿਲਾਂਗੇ ਇੱਕ ਦੋ ਦਿਨਾਂ ਨੂੰ ਨਵੀਂ ਰੈਸਪੀ ਦੇ ਨਾਲ। ਤੇ ਤਾਂ ਆਪਾਂ ਹੁਣ ਵੀਡੀਓ the and ਕਰਦੇ, ਤਦ ਤੱਕ ਲਈ ਸਤਿ ਸ੍ਰੀ।